ਲਓ ਜੀ ਬਾਈ, ਡੋਨ ਬਾਈ ਦੇ ਘਰੇ। ਹਾਂਜੀ ਬਾਈ ਜੀ, ਮੁਬਾਰਕਾਂ ਜੀ ਵਿਆਹ ਦੀਆਂ।
ਸਤਿ ਸ੍ਰੀ ਅਕਾਲ ਜੀ।
ਆ ਗਏ ਜੀ?
ਮੁਬਾਰਕਾਂ ਬਾਈ, ਹਾਂਜੀ ਆ ਗਈ ਤਰੀਕ ਬਾਈ।
ਮਨਾ ਵੀ ਪਹੁੰਚਿਆ ਜੀ,
ਤੂੰ ਬਾਈ ਪੁੱਛ ਲਗਾ ਤੇ ਪਹੁੰਚਿਆ ਜੀ।
ਸੇਵਾ ਲੱਗੀ ਵੀ ਇਹਦੀ।
ਸੇਵਾ ਤਾਂ ਮਾੜੀ ਸਪਰਿੰਗ ਜੀ ਸੇਵਾ ਲੱਗੀ, ਮਸ਼ੀਨ ਦੀ ਸਪਰਿੰਗ ਜਿਹਾ ਖਰਾਬ ਹੋ ਗਿਆ।
ਸਪਰਿੰਗ ਜੀ ਬਾਈ, ਇਹਨਾਂ ਦਾ ਫਰਿੱਜ ਵੀ ਵਿਚਾਰਿਆਂ ਦਾ ਖੜ ਗਿਆ ਯਾਰ ਕੱਲ।
ਤੇ ਬਾਈ ਟੈਂਟ ਟੁੰਟ ਜੋ ਲੱਗ ਰਿਹਾ ਬਾਈ, ਤਿਆਰੀ ਚੱਲਦੀ, ਲੜੀਆਂ ਲੁੜੀਆਂ ਲਾਤੀ, ਹਲਵਾਈ ਪਹੁੰਚ ਗਏ।
ਹਾਂ, ਅੱਜ ਪਹੁੰਚ ਗਏ ਹਲਵਾਈ ਇੱਧਰ, ਕੱਲ੍ਹ ਨੂੰ ਬਾਈ ਮੇਲ ਆ।
ਤਾਂ ਦੇਖ ਲਓ ਤੁਸੀਂ ਬਾਈ, ਸਬਜ਼ੀ ਆ ਗਈ ਬਾਈ ਇੱਧਰ ਸਵੇਰੇ।
ਅੱਜ ਬਾਈ ਸਬਜ਼ੀ ਲਿਆਂਦੀ ਸਵੇਰੇ। ਹੂੰ ਕੱਲ ਸਜਾਵਟ ਕਰਤੀ ਤੀ ਅਸੀਂ।
ਬਾਕੀ ਆ ਇਹ ਕਿਹੜਾ ਟੈਂਟ ਆ ਆਪਣਾ?
ਪਾਵਲਾ ਟੈਂਟ ਬਾਈ ਰੋਪੜ ਦਾ।
ਪਾਬਲਾ ਟੈਂਟ ਹੈ ਰੋਪੜ
ਹੂੰ ਵਿੱਕੀ ਸਾਊਂਡ ਬਾਈ ਜੀ, ਸੌਣਾ ਸਾਊਂਡ ਚੌਂਤੇ ਨੂੰ।
ਵੀ, ਚੌਂਤੇ ਵਾਲਾ ਸਾਊਂਡ ਵਾਲਾ ਹੈ।
ਹਾਂ,
ਤੇ ਪੰਜ ਅੱਠ ਪਈ ਵੀ ਹੈ।
ਭੱਜ ਨੱਠ ਪੂਰੀ ਹਲਵਾਈ ਆਏ ਵੀ ਬਾਈ।
ਹਿੰਮਤ ਬਾਈ, ਇਹ ਦੋ ਦਿਨ ਥੋੜੀ ਜਿਹੀ ਹਿੰਮਤ ਮਾਰਨੀ ਪੈਣੀ ਹੈ। ਆ ਬੰਦੇ ਪਹੁੰਚੇ ਮਾਲ ਵਾਲੇ ਹੈ, ਹਲਵਾਈ ਮਾਲਾਂ ਤੇ ਲਾ ਲਾ ਬਾਈ।
ਹੂੰ ਲਾ ਲਾ।
ਚੱਲ ਆਏ ਹਲਵਾਈ ਵੀ ਦੇਖ ਲਈਏ ਮੜੇ।
ਬਾਕੀ ਕੱਲ੍ਹ ਨੂੰ ਬਾਈ ਮੇਲ ਮੂਲ ਆਪਣਾ ਸਵੇਰੇ ਮੇਲ ਆ ਕੱਲ੍ਹ ਨੂੰ ਭਾਈ।
ਚੌਵੀ ਤਰੀਕ ਦਾ,
ਹਾਂ, ਪੱਚੀ ਤੇ ਪਤਾ ਹੀ ਆ ਤੈਨੂੰ ਪੈਲਸ ਮਾ ਜਾਣਾ।
ਹੂੰ ਪੱਚੀ ਦੀ ਪੈਲਸ,
ਤੇਰੇ ਵਾਲੀ ਗੱਡੀ ਭਾਈ, ਡੋਲੀ ਵਾਲੀ ਆਉਣੇ ਦੀ ਗੱਡੀ ਹੈ ਭਾਈ।
ਕੋਈ ਚੱਕਰ ਨਹੀਂ, ਆਪਣੀ ਤਿਆਰੀ ਹੈ ਬਾਈ।
ਹੋਰ ਬਾਕੀ ਇੱਧਰ
ਇੱਕ ਵਾਰ ਇੱਧਰ ਦੇ ਵੀ ਦੇਖ ਲੈਂਦੇ ਭਾਈ ਇੱਕ ਵਾਰ। ਆ ਦੇਖੋ ਪ੍ਰੋਜੈਕਟ ਡਾਊਨ ਦੇ ਘਰ ਦਾ
ਕੀ ਕਰ ਰਹੇ ਹੋ?
ਟੌਰ ਬਣਾਤੀ ਯਾਰ।
ਹਾਂ ਬਾਈ, ਟੌਰ ਬਣ ਗਈ।
ਉਧਰ ਕਿਆ ਕਰਨਾ,
ਉੱਧਰ ਬਾਈ ਟੈਂਟ ਲਾਉਣਾ।
ਉਧਰ ਵੀ ਤਿਆਰੀ ਚੱਲਦੀ ਹੈ।
ਆ ਜਾ। ਹਾਂ, ਉੱਧਰ ਤਿਆਰੀ ਚੱਲਦੀ ਆ। ਇੱਧਰ ਕੰਧ ਤੇ ਮਾਰੀ, ਕੰਧ ਤੇ ਅੜ ਕੇ ਨਾ ਮਿੱਟੀ ਸਿੱਟਤੀ ਵੀ ਸਿੱਧਾ ਰੈਂਪ ਹੋ ਜਾਊਗਾ ਬਾਈ।
ਅੱਛਾ ਬਸ ਠੀਕ ਹੈ, ਇੱਧਰ ਵੀ ਹੱਲ ਹੱਲ
ਉੱਧਰ ਜਗ੍ਹਾ ਘੱਟ ਤੀ,
ਇੱਧਰ।
ਪੂਰੇ ਕੰਧ ਤੇ ਕੰਧ ਆਪਣੇ ਚੱਕ ਤੀ। ਹੁਣ ਰੈਂਪ ਜਿਹਾ ਬਣ ਜਾਣਾ, ਸਿੱਧਾ ਹੋ ਗਿਆ ਪੂਰੇ ਸਾਰੇ।
ਅੱਛਾ ਇਹ ਵੀ ਇਹ ਵੀ ਬਾਈ ਵਧੀਆ, ਇਹਨਾਂ ਦੇ ਘਰ ਦੇ ਮੂਹਰੇ ਜਗ੍ਹਾ ਏ, ਬੰਦੇ ਵੀ ਸਾਹਮਣੇ ਹੈ ਕਿ ਨਹੀਂ?
ਮੈਂ ਟੈਂਟ ਲਾ ਦੇਣਾ ਬਾਈ, ਬੰਦੇ ਸਾਂਭਣੇ ਆ। ਹਾਂ,
ਦੇਖ ਲਓ ਬਾਕੀ। ਮੈਂ ਕਹਿੰਦਾ ਤੁਹਾਡੇ ਸਾਰੇ ਪਾਸੇ ਨੂੰ ਫਿਰਮੀ ਲੱਗਦੀ ਆ ਸਾਨੂੰ ਨਾ ਮਕਾਨ ਦੀ।
ਬਾਕੀ ਹੁਣ ਹਾਂ ਬਾਈ, ਫਿਰਨੀ ਆ ਬਾਈ ਸਾਡੇ ਆਹੀ ਸੜਕ ਗੁਰਦੁਆਰਾ ਸਾਹਿਬ ਨੂੰ ਇੱਧਰ ਨੂੰ ਬਾਹਰ ਨੂੰ ਚਾਰ ਤਿੰਨ ਸੜਕਾਂ ਲੱਗਦੀਆਂ।
ਹੂੰ ਹੂੰ ਤਿੰਨ ਸੜਕਾਂ ਆ ਦੇਖ ਲਓ ਬਾਈ, ਪੂਰੀ ਫਿਰਮੀ ਹੈ। ਇੱਕ ਵਾਰ ਸਾਨੂੰ ਹੁਣ ਹਲਵਾਈ ਵੀ ਦਿਖਾ ਦਿੰਦੇ ਆ। ਹਲਵਾਈ ਸਾਡੇ ਪਿੰਡ ਦੇ ਬੰਦੇ, ਠੀਕ ਹੈ।
ਹਾਂਜੀ ਬਾਈ, ਬੰਦੇ ਠੀਕ ਪੂਰੇ ਬਾਈ,
ਲਓ ਜੀ ਬਾਈ, ਆਹ ਜਗ੍ਹਾ ਲੱਗਣੇ ਹਲਵਾਈ। ਪੱਠੀਆਂ ਪੱਠੀਆਂ ਪੁੱਠੀਆਂ ਰੈਡੀ ਹੈ।
ਹਲਵਾਈ ਦਾ ਕੰਮ ਹੋ ਰਿਹਾ ਹੁਣੇ। ਹਾਂ ਬਾਈ, ਪੱਕੀਆਂ ਰੇੜੀ ਆ।
ਇਹਨਾਂ ਨੂੰ ਕਹਿ ਵੀ ਤੁਸੀਂ ਜੋ ਬਣਾਉਣਾ ਤੁਸੀਂ ਉਹ ਬਣਾਉਣਾ ਹੈ।
ਇੱਧਰ ਆਪਣਾ ਬਣਾ ਬਣਾ ਕੇ ਅੰਦਰ ਰੱਖੀ ਜਾਓ, ਸਾਨੂੰ ਕੋਈ ਪ੍ਰੋਬਲਮ ਨਹੀਂ।
ਇਹ ਉਰੇ ਮੈਂ ਆਇਆ ਤਾਂ ਡੌਨ ਬਾਈ, ਉਰੇ ਬਰਗਰ ਰੇੜੀ ਲੱਗਦੀ ਸੀ।
ਹਾਂ, ਵਰਕਰ ਜਿਹੜੀ ਲੱਗਦੀ ਪਈ।
ਆਹ ਦੇਖੋ ਪ੍ਰੋਜੈਕਟ ਪਿਆ ਬਾਈ, ਹਰਜੀਤ ਬਾਈ ਲਾਇਆ ਕਰਦਾ ਤਾ ਉਰੇ ਪੁਰਾਣੀ। ਚਲੋ ਡੌਨ ਬਾਈ, ਹੁਣ ਆਪਣਾ ਧਿਆਨ ਰੱਖੀ। ਸਾਹਾ ਬੰਨਿਆ ਪਿਆ?
ਸਾਹਾ ਦਾ ਬੰਨਿਆ ਪਿਆ, ਸਾਹਾ ਖੁੱਲ ਜੂਗਾ।
ਹਾਂ, ਸਾਹਾ ਬੰਨਿਆ ਪਿਆ, ਖੋਲਿਆ।
ਖੁੱਲ ਸਾਹਾ ਦਾ ਖੁੱਲਿਆ ਹੀ ਪਿਆ ਤਾਂ ਮੈਂ ਕਿਹਾ ਕੰਮ ਬਹੁਤ ਆ, ਕਿਆ ਕਰੀਏ ਹੁਣ, ਜਿਹੜਾ ਕੰਮ ਨਾ ਕਰੀਏ ਤਾਂ ਕਰਨਾ ਪੈਣਾ।
ਹੂੰ ਭੱਜ ਲੈ, ਕਰਨਾ ਪੈਣਾ ਬਾਈ, ਜ਼ਿੰਮੇਵਾਰੀ ਪੈ ਗਈ, ਜ਼ਰੂਰੀ ਹੋ ਵੀ ਬਾਈ। ਲਓ ਜੀ ਬਾਈ, ਮਨੇ ਨੇ ਤੜਕੇ ਤੜਕੇ ਹੀ ਆਪਣੇ ਕੰਮ ਦਾ ਖੜਾ, ਜਿੱਥੇ ਮਰਜ਼ੀ ਜਾ ਸਕਦਾ ਹੈ। ਮਨੇ ਕਰ ਜਾਣਾ ਉੱਪਰ ਉੱਪਰ ਰਾਤ ਵੀ ਬਾਈ ਇਹਦੀ ਦੁਕਾਨ ਬੰਦ ਕਰਕੇ ਆਏ ਆ ਅੱਠ ਵਜੇ। ਪੰਜਾਬ ਇਲੈਕਟ੍ਰੀਸ਼ਨ ਅੱਗੇ ਕੀ
ਤੈਨੂੰ ਕਾਰਡ ਦਿਖਾ ਦਾਂ, ਤੈਨੂੰ ਪੜ੍ਹਨਾ ਹੀ ਨਹੀਂ ਆਇਆ ਹੈਗਾ।
ਨੇ ਕਿਹਾ? ਪੰਜਾਬ ਤਾਂ ਲਿਖਿਆ ਹੋਇਆ ਇਹ।
ਹਾਂ, ਪੰਜਾਬ ਹੈਗੇ ਬਾਈ ਅਸੀਂ ਪੰਜਾਬ।
ਫਿਰ ਇਲੈਕਟ੍ਰੀਸ਼ੀਅਨ ਦਾ ਕੰਮ ਨਹੀਂ ਕਰਦੇ, ਕਿਆ ਦਾ ਕਰਦੇ? ਹਾਰਡਵੇਅਰ ਦਾ।
ਪੰਜਾਬ ਇੰਟਰਪ੍ਰਾਈਜ਼ਰ ਵੀਰੇ।
ਅੱਛਾ, ਮੈਂ ਪੜਿਆ ਨਹੀਂ ਨਾ ਹੈਗਾ। ਕਾਰਡ ਆ ਭਾਈ ਮੁੰਡੇ ਦਾ, ਆਨਲਾਈਨ ਕੰਮ ਕਰਦਾ ਹੁਣ, ਚੱਲਦਾ ਫਿਰਦਾ ਇਹ।
ਹਾਂ, ਤਿੰਨ ਮੁੰਡੇ ਆ ਅਸੀਂ, ਤਿੰਨੇ ਔਨ ਤਿੰਨੇ ਆਨਲਾਈਨ ਕਰਦੇ ਆ।
ਤਿੰਨ ਮੁੰਡੇ ਆ। ਕਿਰਪਾ ਬਾਬੇ ਦੀ,
ਹਾਂ
ਹੌਲੀ ਹੌਲੀ ਚੱਲੂ ਕੰਮ।
ਬਾਈ, ਪੂਰਾ ਯਾਰ, ਕੀ ਗੱਲ ਹੈ। ਇਹ ਦੋ ਹੱਥੀ ਗੁਣ ਵਾਲੇ ਦਾ ਤਾਂ ਬਾਈ ਚੱਲਦਾ ਹੀ ਚੱਲਦਾ।
ਹਾਂ, ਹੱਥ ਜਿਹਦੇ ਗੁਣ ਪੈ ਗਿਆ ਉਹ ਤਾਂ ਚੱਲੂਗਾ ਜੀ।
ਚੱਲਦਾ। ਹੁਣ ਤੈਨੂੰ ਤਾਰਾਂ ਪਹਿਲਾਂ।
ਮੈਨੂੰ ਤਾਰ ਦੇ, ਮੇਰਾ ਉਹ ਹਾਈਵੇ 'ਤੇ ਮੋਟਰਸਾਈਕਲ ਖੜਾ ਲੇਤਰ ਬਾਈ ਦੇ ਘਰ ਪੂਰੇ ਹੈਗਾ, ਚੋਰੀ ਤਾਂ ਨਹੀਂ ਹੋ ਗਿਆ? ਆ ਦੇਖੋ ਭਾਈ,
ਇਹ ਹੈ ਦਿੱਲੀ।
ਬਹੁਤ ਧੰਨਵਾਦ ਬਾਈ ਤੇਰਾ, ਤੂੰ ਮੈਨੂੰ ਭੈਣੀ ਕਮਾ ਲਿਆ ਆ
ਨਹੀਂ ਕਹਿਣਾ ਪੈਂਦਾ, ਲੈਣਾ ਪੈਂਦਾ, ਕੰਮ ਆ ਹੁਣ ਤਾਂ।
ਹੈ। ਲੋ ਜੀ ਬਾਈ, ਡੌਨ ਬਾਈ ਦੇ ਘਰ ਤੋਂ ਬਾਅਦ ਮਾ ਫਿਰ ਮੋਟਰ ਤੇ ਆਏ ਇੱਧਰ ਆਪਣਾ ਸਿੰਧੂ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ ਜੀ?
ਵਧੀਆ ਜੀ ਵਧੀਆ।
ਮੈਂ ਕਿਹਾ ਚੱਲ ਡੌਨ ਬਾਈ ਕਹਿੰਦੇ ਵੀ ਗੇੜਾ ਮਾਰਿਆ ਏ। ਤੇ ਬਾਈ ਆਪਣੀ ਗੱਡੀ ਨੂੰ ਲੱਗਣੇ ਆ ਫੁੱਲ ਵਰਨਾ ਨੂੰ, ਤੇ ਡੌਨ ਬਾਈ ਦੇ ਜਿੱਦਣ ਬਰਾਤ ਉਦਣ ਜਾਣੀ ਹੈ, ਤੇ ਉਹ ਵੀ ਤਿਆਰ ਕਰਾ ਕੇ ਲਿਆਉਣੀ ਸਿੰਧੂ ਹੈ।
ਹੂੰ, ਕੱਲ੍ਹ ਨੂੰ ਜਾਣਾ?
ਕੱਲ੍ਹ ਨੂੰ ਪੱਚੀ ਤਰੀਕ ਨੂੰ ਆ, ਮੈਂ ਕਿਹਾ ਸਾਜਰੇ ਤਿਆਰ ਕਰਾਈਏ,
ਨਾ, ਦੁਪਹਿਰ ਜੇ ਨੂੰ ਕਰਾਈ।
ਕਿਉਂਕਿ ਪੱਚੀ ਤਰੀਕ ਨੂੰ ਬਾਈ ਸਵੇਰੇ ਵੀ ਜਾ ਸਕਦੇ ਅਗਲੇ ਗੱਲ ਕਰਕੇ ਵੀ ਤੇਰੇ ਕੋਲ ਸੱਤ ਵਜੇ ਪਹੁੰਚ ਜਾਣਾ, ਨੌ ਵਜੇ ਤੱਕ ਆਪਣੇ ਫੁੱਲ ਲਾ ਦੀ ਵਧੀਆ, ਕਿਉਂਕਿ ਰਾਤ ਨੂੰ ਆਏ ਸਿੰਧੂ ਜਿੱਦਾਂ ਵੀ ਉਸ ਉਸ ਮਾ ਖੜੀ ਰਹਿ ਗਈ ਉਤਰ ਜਾਂਦੇ ਆ ਚੇਪੀਆਂ ਨਾ।
ਹਾਂ, ਇੱਦਾਂ ਕਰ ਲਈ ਜਾਂ ਫਿਰ ਤੈਨੂੰ ਅੰਦਰ ਖੜਾਉਣੀ ਪੈਣੀ ਗੱਡੀ। ਉਤਰ ਜਾਂਦੇ ਆ, ਟੇਪੀ ਪੱਟ ਹੋ ਜਾਂਦੀ ਆ।
ਹੂੰ
ਉਹਦੇ ਕਰਕੇ ਨਾ ਫਿਰ ਜਾਂ ਤਾਂ ਤੈਨੂੰ ਅੰਦਰ ਖੜਾਉਣੀ ਪੈਣੀ ਗੱਡੀ।
ਅੰਦਰ ਹੁਣ ਖੜਦੀ ਨਹੀਂ ਹੈਗੀ ਹੁਣ, ਲੰਬੀ ਆ, ਲੰਬੀ ਹੈਗੀ, ਪ੍ਰੋਜੈਕਟ ਖਰਾਬ ਹੈ।
ਉਹ ਲੰਬੀ ਜ਼ਿਆਦਾ। ਨਹੀਂ ਤਾਂ ਫਿਰ ਸਵੇਰੇ ਲਵਾ ਲਈ।
ਹਾਂ, ਸਵੇਰੇ ਸਾਜਰੇ ਜਾ ਕੇ ਉਹ ਵੀ ਕੰਮ ਕਰਨਾ ਜ਼ਰੂਰੀ ਹੈ। ਚਲੋ ਬਾਈ, ਸਾਰੇ ਕੰਮ ਟਾਈਮ ਦੇ ਨਾਲ ਹੋ ਹੀ ਜਾਣੇ। ਤੇ ਹੁਣ ਮੋਟਰ ਕੰਨੀ ਦੇਖਣ ਆਇਆ ਵੀ ਕਣਕ ਕਿਆ ਕਹਿੰਦੀ ਐ। ਇੰਡੀਆ, ਇਹ ਇੰਡੀਆ 'ਚ ਕਣਕ ਦੇਖ।
ਕਣਕ ਤਾਂ ਕਹਿੰਦੀ ਆ ਗਈ, ਚਾਹੇ ਬੰਦਾ ਮਾਰ ਦੇ।
ਹਾਂ, ਆ ਗਈ ਪਾਰ ਹੈ ਕੰਮ ਸਿਸਟਮ ਹੁਣ।
ਹਾਂ ਹਾਂ, ਮੁੱਕਦੇ ਆਈ ਸਾਰੀ ਉਹ ਹਨਾ ਮਨੇ।
ਕਣ ਕਣਕਾ ਬਾਈ ਤਕਰੀਬਨ ਸਾਨੂੰ ਸਾਨੂੰ ਹੋਰ ਗੱਲ ਦੱਸਦਾ ਏ, ਜਦ ਜਿਹੜੀ ਦੋ ਦਿਨ ਹਵਾ ਚੱਲੀ ਐ ਉਹਦੇ ਵਿੱਚ ਜਿਹੜੀ ਆਪਣੇ ਕਣਕ ਆਏ ਬਾਈ, ਉਹਨੂੰ ਬੂਰ ਜਿਹਾ ਹੁੰਦਾ ਸੀ, ਉਹਨੂੰ ਬੂਰ ਸਿਸਟਮ ਉਹ ਪੈ ਗਿਆ ਤਾਂ ਉਹ ਜਿਹੜੀ ਜਿਹੜੀ ਕਣਕ ਦਾ ਝੜ ਗਿਆ।
ਹਾਂ ਹਾਂ
ਮੈਂ ਡੈਡੀ ਕੇ ਗੱਲ ਕਰੀ ਤੀ, ਕਹਿੰਦਾ ਥੋੜਾ ਜਿਹਾ ਫਰਕ ਪੈ ਜਾਣਾ, ਕਹਿੰਦਾ ਇਹ ਅੰਬਾਂ ਵਾਲਾ ਸਿਸਟਮ ਹੈ, ਜੇ ਅੰਬਾਂ ਨੂੰ ਬੂਰ ਪੈ ਗਿਆ, ਜੇ ਝੜ ਜਵੇ, ਕਹਿੰਦਾ ਫੇਰ ਫਲ ਘੱਟ ਲੱਗਦਾ ਏ। ਉਹ ਸਿਸਟਮ ਹੋਇਆ ਪਿਆ, ਕਹਿੰਦਾ ਫਰਕ ਤਾਂ ਪਊਗਾ ਦੋ ਚਾਰ ਪਰਸੈਂਟ, ਜਿੱਕਣਾ ਜਿਹਨੂੰ ਫੁੱਲ ਜਾਇਆ ਹੁੰਦਾ ਉਹ ਝੜ ਜਵੇ ਮੌਕੇ ਪਰ।
ਫਰਕ ਹਾਂ, ਉਹ ਜਿਵੇਂ ਆ ਜਾਂਦਾ ਦਰਖਤ ਨੂੰ, ਉਹ ਚੀਜ਼ ਆ, ਫਰਕ ਤਾਂ ਪੈਂਦਾ ਕੋਈ ਵੀ ਚੀਜ਼ ਦਾ।
ਹਾਂ, ਉਹ ਚੀਜ਼ ਹਾਂ ਹਾਂ ਕਿਉਂਕਿ ਦੋ ਦਿਨ ਲਗਾਤਾਰ ਚੱਲੀ ਵੀ ਬਹੁਤ ਹੈ ਸਿੰਧੂ ਬਾਈ।
ਲੈ ਦੋ ਦਿਨ ਵੱਧ ਚੱਲੀ ਤਾਂ।
ਹਾਂ, ਆਪਾਂ ਦੇਖਿਆ ਉਦੋਂ ਰੋਡ ਪਾ ਗਏ ਤੇ ਮੋਟਰਸਾਈਕਲ ਵੀ ਹਿਲਦਾ ਤਾ ਕਿਉਂਕਿ ਬਾਈ ਆਹ ਹੁੰਦਾ ਬੂਰ, ਦੇਖੋ ਜਿਹੜਾ ਆਹ ਬੂਰ ਹੈ, ਇਹ ਝੜਨਾ ਨਹੀਂ ਚਾਹੀਦਾ ਬਾਈ।
ਮੋਟਰਸਾਈਕਲ ਹਿਲਦਾ ਤਾਂ ਪੂਰਾ। ਆ ਜਿਹੜਾ ਆ ਕਹਿੰਦਾ।
ਇਹ ਆਹ ਜਿਹੜਾ ਬੂਰ ਹੈ ਇਹ ਆਪਣੇ ਆਪ ਝੜਨਾ ਚਾਹੀਦਾ।
ਹੂੰ,
ਹੁਣ ਦਾਣਾ ਪੈ ਰਿਹਾ ਸਮਝ ਲੈ ਵਿੱਚ ਫਿਰ ਇਹ ਇਹ ਜਿਹੜਾ ਹਵਾ ਨੇ ਧੱਕੇ ਦੇ ਝਾੜਤਾ, ਉਹ ਸਿਸਟਮ ਇਹਦਾ ਹਿੱਲ ਗਿਆ।
ਸਾਰੀ ਨੂੰ ਪਿਆ ਵਾ ਸਾਰੇ।
ਹੂੰ ਇਹ ਲਾਗ ਲਾਗ ਉਹਨੇ ਵੀ ਖਾਧੀ ਵੀ ਕਰਮਾਇਨ ਨੇ, ਕਰਤਾਰ ਕੰਬਾਈਨ ਨੇ।
ਹੂੰ, ਉਹਨੇ ਖਾਧੀ ਵੀ।
ਹਾਂ, ਪੱਕ ਗਈ।
ਇਹਨੂੰ ਕਿਆ ਹੋ ਗਿਆ?
ਇਹ ਥੱਲੇ ਤੇ ਵੜਤੀ ਤਾਂ ਨਹੀਂ ਕਿਸੇ ਨੇ ਗੋਹ ਵਾਲੀ ਸੁੰਡੀ ਨੇ ਬਿਮਾਰੀ ਪੈ ਗਈ ਇਹਨੂੰ।
ਕੀ ਹੂੰ ਦਾਣਾ ਹੈ ਉਹਨੇ,
ਦਾਣਾ ਹੀ ਨਹੀਂ ਹੋਣਾ ਇਹਨੂੰ, ਖਾਲੀ ਹੈ ਦਾਣਾ ਤਾਂ ਬਾਈ। ਤਕਰੀਬਨ ਹਲੇ ਪੈਣਾ ਏ, ਟਾਈਮ ਹਲੇ ਹੈਗਾ ਏ ਦਾਣੇ ਪੈਣ ਦਾ।
ਦਾਣਾ ਹੈ ਉਹਨੇ।
ਹਲੇ ਤਾਂ ਬੂਰ ਜਿਹਾ ਆਇਆ, ਹੁਣ ਦਾਣੇ ਹੀ ਪੈਣਾ ਨੇ, ਬਸ ਦਾਣੇ ਹੀ ਭਰੇ ਆ ਹੁਣ ਇਹ। ਇੱਕ ਦੇ ਲੈ ਸਿੰਧੂ ਬਾਈ, ਆ ਬਾਈ ਵਾਲੀ ਨੂੰ ਵੀ ਸਪਰੇਅ ਕਰਤੀ ਤੀ, ਆਪਣੇ ਵਾਲੀ ਨੂੰ। ਇਹਦੇ ਪਰ ਤੇਲਾ ਨਹੀਂ ਹੈਗਾ। ਨਹੀਂ ਤੇਲਾ ਬਹੁਤ ਆ ਕਣਕਾਂ 'ਚ, ਐ ਪੱਤਾ ਫੁੱਲੇ ਤੇ ਦਿਖਦਾ ਉੱਪਰ। ਇਹ 'ਚ ਜਮੀ ਤੇਲਾ ਤੂਲਾ ਨਹੀਂ ਹੈਗਾ। ਇਹ ਵੀ ਬਾਈ ਇੰਡੀਆ 'ਚ ਦਿਖਦੇ ਆ ਕਣਕਾਂ ਕੁਣਕਾਂ, ਬਾਹਰਲੇ ਦੇਸ਼ ਮਾ ਤਾਂ ਸ਼ਹਿਰੇ ਦਿਖਦੇ ਆ।
ਸ਼ਹਿਰੇ
ਪੱਧਰਾ ਹੀ ਹੈ, ਖੇਤ ਖੂਤ ਤਾਂ ਦੂਰੇ ਹੈ ਨਾ।
ਬਾਹਰ ਤਾਂ ਬਿਲਡਿੰਗਾਂ ਦਿਖਦੀਆਂ ਬੜੀਆਂ ਬੜੀਆਂ, ਦੇਖੀ ਜਾ ਉੱਪਰ ਨੂੰ।
ਉੱਪਰ ਨੂੰ ਦੇਖੀ ਆ। ਉਦਾਂ ਬਾਈ ਜਿਹੜੀਆਂ ਆਪਣੀਆਂ ਵੱਟ ਆ ਜਿਹਦੇ ਆਪਾਂ ਜਾ ਰਹੇ ਆ, ਡੌਲ ਵੀ ਕਹਿ ਦਿੰਦੇ ਆ, ਦੇਖ ਲਓ ਇਹਦੇ ਪਰ ਵੀ ਫੁੱਲ ਕੱਖ ਜਿਹਾ ਖੜਾ ਏ, ਸਫਾਈ ਮੰਗਦੀ ਏ। ਜੱਜਮੈਂਟ ਕੇ ਲਈ ਜਾ ਰਹੇ ਆ, ਡੌਂਕੀ ਵਾਲੀ ਕੰਮ ਹੋਇਆ ਪਿਆ ਮੈਕਸੀਕੋ ਵਾਲੀ।
ਡੌਂਕੀ ਵਾਲਾ ਕੰਮ ਹੋਇਆ ਵਾ।
ਇਹ ਜਸਵੀਰ ਬਾਈ ਦੀ ਕਣਕ ਹੈ ਬਾਈ, ਇਹ ਹੈਗਾ ਅੱਠ ਸੌ ਛੱਬੀ ਬੀਜ। ਜਿਹੜਾ ਆਪਣਾ ਇਹ ਉਹ ਥੋੜਾ ਜਿਹਾ ਫਰਕ ਹੈ, ਉਹ ਰੰਗ ਦਾ ਵੀ ਫਰਕ ਹੈ।
ਉਹਨੂੰ ਥੱਲੇ ਖੇਤ ਨੀਵੇਂ ਆ ਪਰਲੇ ਪਾਸੇ,
ਹਾਂ, ਇਹ ਆਪਣੇ ਖੇਤ ਉੱਚੇ ਆ, ਪਰ ਇਹ ਚੋਈ ਆ ਗਈ ਨਾ।
ਉਹ ਚੋਈ ਵਾਲੀ ਨਾ ਆਹ ਗੰਨੇ ਦੇ ਥੱਲੇ ਨੂੰ।
ਹੂੰ ਫਿਰ ਲਸਣ ਦੱਸ ਵੀ ਬੱਟਾਂ ਵਾਲਾ ਕਾਮਯਾਬ ਹੈਗਾ?
ਮੈਂ ਬੱਟਾਂ ਵਾਲਾ ਕੰਮ ਜਾਂ ਮੈਂ ਲਸਣ ਫੁੱਲਦਾ ਵੀ ਹੈ, ਮੈਂ ਤਾਂ ਗਾਹ ਨੂੰ ਇਦਾਂ ਹੀ ਲਾਉਣਾ।
ਹਾਂ, ਇੱਕ ਹੋਰ ਦੇਖ ਵੀ ਮਰਦਾ ਨਹੀਂ ਹੈਗਾ, ਡੱਕਾ ਵੀ ਮਰਿਆ ਮੈਨੂੰ ਕਹਿ ਦੇ ਇੱਕ
ਬੱਟਾਂ ਵਾਲਾ ਸਭ ਤੇ ਲੋਟ ਆ।
ਰੂਹ ਵੀ ਕਰਦੀ ਐ ਲੱਗਦਾ ਜਿਵੇਂ ਕਹਿੰਦਾ ਧਾਨ ਲਾਏ ਹੁੰਦੇ। ਦੇਖ ਲੈ
ਕਿਤੇ ਪਾਣੀ ਵੀ ਖੜ ਗਿਆ ਬਾ ਫਾਲਤੂ ਹੋ ਗਿਆ ਲੰਘ।
ਇਹਨੂੰ ਇੱਕ ਦੇਖ ਤੂੰ ਆਪਣੀ ਕਣਕ ਦਾ ਰੰਗ ਕਿਹੋ ਜਿਹਾ ਹੈ, ਹਾਂ ਕਿ ਨਹੀਂ?
ਇਹ ਤਾਂ ਹੈ, ਇਹਦਾ ਰੰਗ ਕਿਹਾ ਜਿਹਾ ਇਹਦਾ।
ਇੱਧਰ ਨੂੰ ਆਇਆ ਤਾਂ ਆਰੇ ਬਾਈ ਵੱਟ ਸਾਫ਼ ਕਰਤੀ ਸੀ ਸਰਬਜੀਤ ਨੇ।
ਉਹਨੇ ਫਰਕ ਹੈ ਅੱਗੇ ਪਿੱਛੇ ਬੀਜੀ ਦੀ, ਇਹ ਰੰਗ ਦਾ ਬੀਜ ਦਾ ਫਰਕ ਹੋਣਾ
ਇੱਕ ਦਿਨ ਬੀਜ ਫਰਕ ਹੈ, ਆਪਣਾ ਬੀਜ ਅੱਠ ਸੌ ਉਣਹੱਤਰ ਹੈ, ਇਹ ਹੈਗਾ ਅੱਠ ਸੌ ਛੱਬੀ।
ਇਹ।
ਇਹਦੇ ਵਿੱਚ ਗੁੱਲੀ ਡੰਡਾ ਦੇਖ ਦਿਖਦਾ ਰੇ ਤੈਨੂੰ ਅਬੂਰਾ ਨਾ ਹੈਗਾ।
ਹੂੰ
ਆਦੇ ਆਰੇ ਇਹ ਗੁੱਲੀ ਡੰਡਾ ਇਹਦੇ ਚ, ਇਹ ਚ ਹੈ ਨਹੀਂ।
ਇਹ ਚ ਹੈ ਨਹੀਂ।
ਐਨ ਦੇਖ ਕਿਤੇ ਵੀ ਨਿਗਾਹ ਮਾਰ ਲੈ,
ਉਹ ਗੁੱਲੀ ਡੰਡੇ ਨੂੰ ਕਿਆ ਜਾਦੂ ਮਾਰ ਦਿੰਦਾ ਸੀ ਜਿਹੜਾ ਹੁੰਦਾ ਨਹੀਂ।
ਦੇਖ ਲੈ ਤੂੰ ਕੱਦ ਦੇਖ ਲੈ ਖੜ ਕੇ ਵਿੱਚ ਆਹ ਦਾਣੇ ਦੇ ਬਰਾਬਰ ਕਣਕ ਦਾ। ਲੈ ਕਰ ਲੈ ਚੈੱਕ ਭਾਈ, ਸਾਢੇ ਤਿੰਨ ਫੁੱਟ ਨੂੰ ਹੋਣਾ ਇਹ ਕਿ ਨਹੀਂ
ਠੀਕ ਹੈ, ਹੋਊਗਾ ਸਾਢੇ ਤਿੰਨ।
ਹੈਗਾ ਨਾ?
ਹੂੰ
ਸਾਢੇ ਤਿੰਨ ਦੇ ਬਰਾਬਰ ਪਹੁੰਚੀ ਵੀ ਹੈ, ਗੱਬੇ ਵਿੱਚ ਜ਼ਿਆਦਾ ਹੈ, ਸਾਢੇ ਤਿੰਨ ਚਾਰ ਫੁੱਟ ਦੇ ਕਰੀਬ ਪਹੁੰਚੀ ਵੀ ਬਾਈ।
ਵਿੱਚ ਜ਼ਿਆਦਾ ਵੀ ਹੈ ਕਿਤੇ, ਔਰ ਕਿਤੇ ਕਿਤੇ ਜ਼ਿਆਦਾ ਉਹਦੇ ਵਿੱਚ
ਹੂੰ ਸਾਡੇ ਆਹ ਚਾਰੇ ਹੋਣੀ ਹੈ ਆ ਜਿਹੜਾ ਵਿੱਚ ਨੂੰ ਉੱਪਰ ਸਿਨੂੰ।
ਉਹ ਚਾਰ ਹੋਣੀ ਆ, ਬਹੁਤ ਆ।
ਆਰੇ ਹੁਣ ਪੂਰਾ ਪੂਰਾ ਹੈ ਪਿਆ, ਹੁਣ ਹਵਾ ਨਹੀਂ ਚੱਲਣੀ ਚਾਹੀਦੀ। ਹੁਣ ਜੇ ਹਵਾ ਚੱਲੂਗੀ ਤਾਂ ਇਹਦੇ ਵਾਸਤੇ ਸਮਝ ਲੈ ਨੁਕਸਾਨ ਹੈ ਇੱਕ ਲੇਖੇ ਦਾ
ਉਹ ਨੁਕਸਾਨ ਹੀ ਹੈ।
ਤਕਰੀਬਨ ਬਾਈ। ਆਹੀ ਜਿਹੜੇ ਦਸ ਬਾਰਾਂ ਦਿਨ ਹੈ, ਮੈਂ ਤਾਂ ਕਹਿੰਦਾ ਵਧੀਆ ਹੀ ਨਿਕਲ ਜਵੇ, ਕਿਉਂਕਿ ਬਹੁਤ ਮਿਹਨਤ ਹੁੰਦੀ ਹੈ।
ਬਸ ਆਹੀ ਦੇਣਾ।
ਅਗਲੇ ਨੇ ਇੱਕ ਵਾਰ ਬੀਜੀ ਵੀ ਹੈ, ਸੇਵਾ ਕਰੀ ਵੀ, ਸਾਰਿਆਂ ਨੇ ਜ਼ੋਰ ਲਾਇਆ ਪਿਆ। ਬਾਕੀ ਸਪਰੇਅ ਬਾਈ ਆਪਾਂ ਨੇ ਕਰਤੀ ਤੀ, ਤੇਲਾ ਤੂਲਾ ਹੈ ਨਹੀਂ। ਦੇਖੋ ਜੀਰੀ ਐਨ ਸੁਥਰੀ ਪਈ ਹੈ, ਕਿਉਂਕਿ ਕਰਨੀ ਪੈਣੀ ਹੈ ਜੀਰੀ ਜੀਰੀ ਕਣਕ ਚੱਲ ਦੋਹਾਂ ਚੀਜ਼ਾਂ 'ਤੇ ਜਿਹੜੀ ਸਪਰੇਅ ਹੁੰਦੀ ਹੈ ਕਰਨੀ ਪੈਂਦੀ, ਜੇ ਟਾਈਮ ਕੇ ਕਰ ਲਈ ਬਿਮਾਰੀ ਤਾਂ ਪੈਣੀ ਯਾਰ ਜਿਹੜੀ ਚੀਜ਼ ਪਹਿਲਾਂ ਹੀ ਕਰ ਦੋ।
ਜੀਰੀ ਥੋੜੀ ਕਣਕ ਹੈ, ਜੀਰੀ ਨਹੀਂ ਹੈਗਾ, ਕਣਕ ਹੈ ਇਹ। ਬਿਮਾਰੀ ਤਾਂ ਪੈਣੀ ਓ ਆ, ਇਹਦੇ ਨਾਲ ਤਾਂ ਪਹਿਲਾਂ ਹੀ ਕਰ ਲਓ।
ਪਏ ਤੇ ਕਰੀ ਫੇਰ ਕੰਮ ਨਹੀਂ ਕਰਦੀ, ਪਹਿਲਾਂ ਹੀ ਕਰ ਦੋ, ਕਿਉਂਕਿ ਪੈਸਾ ਤਾਂ ਇੱਕ ਵਾਰ ਲਾਉਣਾ ਹੀ ਪੈਣਾ ਬਈ, ਇਦਾਂ ਹੋਣੀ ਨਹੀਂ ਹੈਗੀ ਸਿਸਟਮ। ਇਹ ਜਿਹੜੀ ਚੀਜ਼ ਬਣੀ ਵੀ ਹੈ ਪੈਣੀ ਉਹ ਪੈਣੀ ਹੈ। ਪਰਲੇ ਖੇਤ ਮਾ ਪੈ ਗਈ, ਇੱਧਰ ਆਏ ਨਹੀਂ।
ਗੁੱਲੀ ਡੰਡੇ ਦਾ ਇੱਕ ਡੱਕਾ ਵੀ ਨਹੀਂ ਹੈ।
ਹੁਣ ਸਪਰੇਅ ਆਏ ਵੀ ਕਈ ਦਿਨ ਅਸਰ ਰਹਿੰਦਾ।
ਹੈ ਮਨੇ ਗੁੱਲੀ ਡੰਡੇ ਦਾ ਇੱਕ ਡੱਕਾ ਵੀ ਨਹੀਂ ਹੈ।
ਡੱਕਾ ਵੀ ਨਹੀਂ ਦੇ ਲੈ ਇੱਧਰ, ਇੱਧਰ ਦਿਖਦਾ ਸਿਰੇ ਤੱਕ, ਇੱਧਰ ਦੇਖ ਲੈ।
ਇੱਧਰ ਤਾਂ ਬਹੁਤ ਆ। ਆ ਦੇਖ,
ਮੈਂ ਕਹਿੰਦਾ ਆਏ ਨੂੰ ਲੰਘ ਜਾ ਪੈਣੀ ਤੱਕ ਜੇ ਤੈਨੂੰ ਗੁੱਲੀ ਡੰਡਾ ਮਿਲ ਗਿਆ।
ਆ ਦੇਖ ਕਿੱਦਾਂ
ਲੈ ਉਹੀ ਤਾਂ ਬਾਈ ਹੈ।
ਆ ਬਹੁਤ ਲੈ।
ਲੈ ਹਰੇ ਨੇ ਬਈ ਜਸਵੀਰ ਬਾਈ ਵਾਲੀ ਨਿਰਾ ਗੁੱਲ ਨਿਰਾ ਹੀ ਨਿਰਾ ਹੀ ਗੁੱਲੀ ਡੰਡਾ ਜਿਹਨੂੰ ਕਹਿੰਦੇ ਉਹ ਹੈ। ਬਾਕੀ ਬਾਈ ਗਾਹਾਂ ਨੂੰ ਸਭ ਨੇ ਜਿਹੜੀਆਂ ਸਪਰੇਆਂ ਆਈਆਂ ਏ ਉਹੀ ਪਹਿਲਾਂ ਕਰਨ ਲੱਗ ਜਾਣੀਆਂ ਬਿਜਾਈ ਟਾਈਮ ਏ। ਦੂਜੀਆਂ ਸਪਰੇਆਂ ਮੇਰੇ ਹਿਸਾਬ ਨਾਲ ਬੰਦੇ ਹੋਣੇ, ਕਿਉਂਕਿ ਇਹ ਕੰਮ ਪੂਰਾ ਕਰਦੀਆਂ ਯਾਰ, ਠੀਕ ਨਹੀਂ? ਅਗਲੇ ਨੇ ਹੁਣ ਜਿਹਨੇ ਜਿਹਨੇ ਦੇਖ ਲਈ ਯਾਰ, ਜਿਹਨੂੰ ਪਤਾ ਉਹਨੇ ਕਰਨੀ ਹੋ ਅਗਲੇ ਸਾਲ।
ਉਹ ਤਾਂ ਕਰਨੀ ਉਹਨੇ ਗਾਹਾਂ ਗਾਹਾਂ ਨਵੀਂ ਨਵੀਂ ਤਕਨੀਕ।
ਹੂੰ ਇਹ ਬਾਈ ਹੈਗਾ ਅੱਠ ਸੌ ਉਣਹੱਤਰ ਬੀਜ,
ਅੱਠ ਸੌ ਉਣੱਤਰ ਆ ਕਿਹੜਾ ਹੈ?
ਇਹ ਅੱਠ ਸੌ ਛੱਬੀ ਹੈ।
ਬੱਲ ਦਾ ਵੀ ਫਰਕ ਹੈ ਯਾਰ ਇਹਦਾ।
ਹੂੰ ਬੱਲਦਾ ਵੀ ਵਰਕਾ, ਰੰਗ ਵੀ ਦੇਖ ਲੈ ਇਹਦਾ।
ਹੂੰ
ਦੇਖ ਲਓ ਬਾਈ, ਇਹ ਲੱਗੇ ਦਿਖਦੀ ਹੈ ਉਹ।
ਦੇਖ
ਹਾਂ ਲੰਬੀ ਆ
ਲੰਬੀ ਆਹ ਮੈਂ ਲੰਬੀ ਬੱਲ ਤੋੜੀ ਦੀ ਉਧਰ ਦੀ, ਬਾਕੀ ਮਧਰੀਆਂ ਸਾਰਾ ਇੱਕ ਸਾਈਜ਼ ਆ।
ਪੂਰੀ ਆਪਣੀ ਆ, ਆਪਣੀ ਇੱਕ ਸਾਈਜ਼ ਦੀਆਂ ਇਹ। ਹੂੰ ਇਹਨੂੰ ਵੀ ਇੱਕ ਦੇਖਿਆ ਮੈਂ ਆਪਣਾ ਉਹ ਰੋਡ ਪੱਤੇ ਦੇਖਦੀ ਕਣਕ ਇਹ ਨਿਸਰੀ ਵੀ, ਕਿਉਂਕਿ ਰੰਗ ਇਹਦਾ ਥੋੜਾ ਜਿਹਾ ਫਰਕ ਹੈ ਬਾਈ।
ਹੂੰ
ਇੱਕ ਥੋੜਾ ਜਿਹਾ ਖੇਤ ਵੀ ਸਮਝ ਲਓ ਬਰਾਬਰ ਜਾਈ ਹੈ, ਥੋੜਾ ਜਿਹਾ ਉੱਚਾ ਨੀਵਾਂ ਹੈ। ਬਾਕੀ ਪਰੇ ਨੂੰ ਕਾਲੇ ਬਾਈ ਇਹਨਾਂ ਦੇ ਪੈ ਜਾਂਦੇ, ਨੀਵੇਂ ਆ ਜਾਂਦੇ ਆ। ਬਾਕੀ ਪਿੰਡ ਭੈਣੀ ਪੈ ਜਾਂਦਾ ਬਾਈ ਸਾਹਮਣੇ, ਉਹ ਉੱਥੇ ਵੀ ਗੁਰੂ ਗੁਰਦੁਆਰਾ ਬਣਦਾ ਗੁੰਮਟ ਦੇਖੋ ਤਿਆਰ ਹੋ ਰਿਹਾ ਪ੍ਰੋਜੈਕਟ। ਲਓ ਜੀ ਬਾਈ ਤਰੱਕੀ ਹੋ ਗਈ, ਪੰਪ 'ਤੇ ਸ਼ੈੱਡ ਪੈ ਗਿਆ ਬਾਈ। ਮੁਬਾਰਕਾਂ ਤੁਹਾਨੂੰ, ਤਰੱਕੀ ਹੋ ਗਈ ਤੁਹਾਡੀ।
ਯਾਰ ਮਿੱਠਾ ਮੁੱਠਾ ਤਾਂ ਪਾ ਦੇ ਅੱਜ, ਪਾਰਟੀ ਤਾਂ ਕਰ ਦੇ।
ਮਿੱਠਾ ਮੁੱਠਾ ਦਾ ਖਿਲਾਓ ਯਾਰ, ਸ਼ੈੱਡ ਪਾ ਲਿਆ ਦੇਖ ਤਾਂ ਸਹੀ।
ਐ ਉਹਨੇ ਦੇਖ ਲੈ ਸੁੱਕਾ ਹੀ ਸੁੱਕਾ ਹੀ ਸਾਲ ਲੱਗਿਆ। ਚੱਲ ਐ ਕਰ ਯਾਰ, ਲੀਟਰ ਤੇਲ ਪਾ ਦੇ, ਪਾਰਟੀ ਹੋ ਜਾਣੀ।
ਸ਼ੈੱਡ ਵੀ ਬਾਈ ਬਹੁਤ ਉੱਚਾ ਪਾਇਆ ਏ। ਹੈਡਰੇ ਕੇ ਲੱਗੇ ਹੋਏ ਸਿਸਟਮ ਲੋਡ ਕਰਨ ਦੇਖੋ। ਤੇਲ ਪਵਾ ਲਿਆ ਖੁੱਲਾ ਜਿਹਾ ਅੱਜ, ਟੈਂਕੀ ਫੁੱਲ ਹੈ। ਉੱਪਰ ਤੱਕ ਆਇਆ ਨਹੀਂ ਹੈਗਾ, ਵਿੱਚੇ ਰਹਿ ਗਿਆ। ਆ ਗਿਆ ਆ ਗਿਆ ਥੋੜਾ ਜਿਹਾ ਘੱਟ।
ਆ ਗਏ
ਬਾਈ ਜਿਹੜੇ ਸ਼ੈੱਡ ਪਾਉਂਦੇ ਨਾ ਬੰਦੇ ਅਸਾਮ ਤੇ ਆਏ, ਕਹਿੰਦੇ ਅਸਾਮ ਤੇ ਆਏ ਵੇ ਸਪੈਸ਼ਲ ਸ਼ੈੱਡ ਪਾਉਣ ਵਾਸਤੇ।
ਦੋ ਦੋ ਤਿੰਨ ਦਿਨ ਲੱਗ ਦੋ ਤਿੰਨ ਦਿਨ ਲੱਗ ਗਿਆ। ਕਿੰਨੇ ਦਿਨ ਹੋ ਗਏ?
ਹਾਂਜੀ ਬਾਈ ਕੀ ਹਾਲ ਹੈ?
Bia.
ਸਾਜਰੇ ਕਾਤੇ ਆ ਗਏ ਅੱਜ?
Habe.
ਹਾਫ ਡੇ ਹੋ ਗਿਆ,
Tesci tutti,
ਕੱਲ ਛੁੱਟੀ।
ਦੋ।
ਬਾਈ ਮੈਂ ਗਿਆ ਨਿਆਣੇ ਲੈਣ ਸਕੂਲ ਤੇ, ਜਦੋਂ ਸਕੂਲ ਕੋਲ ਜਾ ਕੇ ਦੇਖਿਆ ਕਿ ਉੱਥੇ ਜਿੰਦੇ ਲੱਗੇ ਪਏ, ਐ ਨਹੀਂ ਪਤਾ ਨਿਆਣੇ ਪਹਿਲਾਂ ਹੀ ਘਰ ਆ ਗਏ ਤੇ ਕਹਿੰਦੇ ਹਾਫ ਡੇ ਹੋ ਗਿਆ, ਛੁੱਟੀ ਕੱਲ ਦੀ ਪੂਰੀ ਛੁੱਟੀ ਹੈ ਤੇ ਮੌਜਾਂ ਹੈ।
ਫੋਨ ਪਰ ਵੀ ਜੀ ਜਸ਼ਨ ਨਾ, ਜਸ਼ਨ ਫੋਨ ਪਰ ਵੀ ਜੀ, ਪੰਮੂ ਦੇਖੋ ਟੀਵੀ ਪਰ। ਆਹੀ ਕੰਮ ਆ ਬਸ, ਹੋਰ ਕੰਮ ਨਹੀਂ ਹੈਗਾ। ਪੜ੍ਹਨਾ ਪੜ੍ਹਨਾ ਹੈ ਨਹੀਂ, ਪੜ੍ਹਨਾ ਵੀ ਹੈ, ਇਹੀ ਕੰਮ ਨਹੀਂ ਹੋਣੇ ਹੈਗੇ। ਆਏ ਪਿੱਛੇ ਤੇ ਬਾਈ ਪਹਿਲਾਂ ਲੱਗ ਦੇਖ ਲਓ ਕੰਮ। ਤੌਰ ਕੇ ਰਜਾਈ 'ਚ ਬਹਿ ਗਏ ਨਹੀਂ, ਨਿਆਣਾ ਮਾੜਾ ਮੋਟਾ ਘੁੰਮ ਲੈਂਦਾ, ਘੁੰਮਣੇ ਦਾ ਤਾਂ ਹੈ ਨਹੀਂ ਉਹ, ਪਰ ਟੀਵੀ ਦਾ ਇਹ, ਫੋਨ ਦਾ ਇਹ, ਆਹੀ ਕੰਮ ਆ ਦੇਖ ਲਓ।